ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਲਾਪਰਾਂ ਕਿਸਾਨ ਗਰੁੱਪ ਦੇ YouTube platform ਤੇ। ਮੈਂ doctor Gurbir Singh, forestry and farm consultant, Lapran Kisan group ਤੋਂ। ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ ਉਹ C R M scheme ਸਾਡੇ ਆਪਣੇ ਨਿੱਜੀ ਤਜਰਬਿਆਂ ਦੇ ਆਧਾਰਿਤ ਹੈ ਅਤੇ ਇਹ ਪਿਛਲੇ ਪੰਜ ਛੇ ਸਾਲ ਤੋਂ ਜਿਸ ਤਰ੍ਹਾਂ ਸਕੀਮ ਦੇ ਵਿੱਚ ਸਮੇਂ-ਸਮੇਂ 'ਤੇ ਤਬਦੀਲੀਆਂ ਹੁੰਦੀਆਂ ਰਹੀਆਂ ਨੇ। ਸੋ ਮੈਂ ਕੰਪਲੀਟਲੀ ਜਿਹੜੀ ਇਹ ਗੱਲਬਾਤ ਆ ਉਹ ਆਪਣੇ ਨਿੱਜੀ ਪਿਛਲੇ ਪੰਜ ਛੇ ਸਾਲ ਦੇ ਤਜਰਬਿਆਂ ਦੇ ਆਧਾਰਿਤ ਕਰਾਂਗਾ। ਸੋ ਅਦਰਵਾਈਜ਼ ਮੈਂ ਕਿਸੇ ਕੋਈ ਮਹਿਕਮੇ ਨਾਲ ਜੁੜਿਆ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਹੈਗਾ। ਇਹ ਜਿਹੜੀ ਗੱਲਬਾਤ ਹੈ ਉਹ ਐਜ਼ ਏ ਕਿਸਾਨ ਦੇ ਤੌਰ 'ਤੇ ਜਿਹਦਾ ਕਿ ਲੋਕਾਂ ਨੂੰ ਸੌਖਿਆਂ ਹੋ ਸਕੇ, ਅਪਲਾਈ ਸਮਝ ਸਕਣ। ਸੋ ਇਹਦੇ ਵਿੱਚ ਅੱਜ ਦੀ ਜਿਹੜੀ ਹੈਗੀ ਆ ਗੱਲਬਾਤ ਹੈ ਉਹ ਸਿਰਫ ਇਸ ਬਾਰੇ ਹੋਊਗੀ ਕਿ ਇਸ ਦੇ ਕਿਸਾਨ ਕਿਵੇਂ ਅਪਲਾਈ ਕਰ ਸਕਦੇ ਆ, ਕੀ ਕੀ ਇਹਦੇ ਵਿੱਚ ਦਰਾਂ ਨੇ ਸਬਸਿਡੀ ਦੀਆਂ, ਕਿਸ ਨੂੰ ਕਿੰਨੀ ਮਿਲਦੀ ਹੈ, ਤੋ ਇਸ ਦਾ ਔਰ ਅਪਲਾਈ ਕਰਨ ਤੋਂ ਬਾਅਦ ਦੇ ਵਿੱਚ ਅਪਲਾਈ ਕਰਨ ਤੋਂ ਪਹਿਲਾਂ ਦਾ ਅਤੇ ਬਾਅਦ ਦਾ ਪ੍ਰੋਸੀਜਰ ਕੀ ਹੈਗਾ। ਸਭ ਤੋਂ ਪਹਿਲਾਂ ਤਾਂ ਕੀ ਹੈਗਾ ਕਿ ਇਹ C R M scheme ਹੈ ਜਿਹੜੀ ਹਰ ਸਾਲ ਆਉਂਦੀ ਹੈ। ਸੋ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਵਿੱਚ ਦੀਆਂ ਕੈਟਾਗਰੀਜ਼ ਨੇ, ਪੰਜਾਹ ਪਰਸੈਂਟ, ਅੱਸੀ ਪਰਸੈਂਟ ਅਤੇ ਪੈਂਹਠ ਪਰਸੈਂਟ। ਪੰਜਾਹ ਪਹਿਲਾਂ ਗੱਲ ਕਰਾਂਗੇ ਪੰਜਾਹ ਪਰਸੈਂਟ ਦੀ। ਪੰਜਾਹ ਪਰਸੈਂਟ ਦੇ ਵਿੱਚ ਕੀ ਆ ਕਿ ਵਿਅਕਤੀਗਤ ਕਿਸਾਨ, ਕੋਈ ਵੀ ਇਕੱਲਾ ਕਿਸਾਨ, ਕੋਈ ਵੀ ਵਿਅਕਤੀਗਤ ਕਿਸਾਨ ਇਹਦੇ ਲਈ ਅਪਲਾਈ ਕਰ ਸਕਦਾ ਹੈ। ਉਹਦੇ ਲਈ ਸ਼ਰਤਾਂ ਨੇ ਕਿ ਕਿਸਾਨ ਜਿਹੜਾ ਹੈਗਾ ਉਹ ਪਿਛ ਪਹਿਲਾਂ ਤੋਂ ਝੋਨੇ ਦੀ ਖੇਤੀ ਕਰਦਾ ਹੋਵੇ ਅਤੇ ਉਹਨੇ ਪਿਛਲੇ ਸਾਲਾਂ ਦੇ ਵਿੱਚ ਝੋਨੇ ਦੀ ਫਸਲ ਵੇਚੀ ਹੋਵੇ ਅਤੇ ਉਹਦੇ ਨਾਂ 'ਤੇ ਉਹਦਾ ਜੇ ਫਾਰਮ ਕੱਟਿਆ ਹੋਵੇ। ਉਸ ਦੇ ਲਈ ਕੀ ਆ ਕਿ ਉਹ ਕੋਈ ਵੀ ਸੰਦ ਪਰਾਲੀ ਪ੍ਰਬੰਧਨ ਦੇ ਲਈ ਖਰੀਦ ਸਕਦਾ ਆ। ਉਹ ਸੰਦ ਕਿਹੜੇ ਨੇ? Superseeder, happy seeder, mulcher, chopper, reaper, tractor ਵਾਲੇ ਰੀਪਰ, Mbplough, baler, ਰੇਕ, ਇਸ ਤਰ੍ਹਾਂ ਦੀ, ਜਿਹਤੇ ਉਹਨੂੰ ਪੰਜਾਹ ਪਰਸੈਂਟ ਸਬਸਿਡੀ ਮਿਲਣੀ। ਉਸ ਤੋਂ ਇਲਾਵਾ ਇਹਦੇ ਲਈ ਸ਼ਰਤ ਇਹ ਹੈ ਕਿ ਸਭ ਕਿਸਾਨ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਸੇਮ ਸਕੀਮ ਦੇ ਵਿੱਚ, ਸੀ ਆਰ ਐਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮਸ਼ੀਨਰੀ ਨਾ ਖਰੀਦੀ ਹੋਵੇ, ਅਤੇ ਉਹ ਇਹ ਇਹਦੀ ਮੇਨ ਸ਼ਰਤ ਹੈ ਅਤੇ ਇਹਨੂੰ ਪੰਜ ਸਾਲ ਤੱਕ ਕੋਈ ਵੀ ਸੰਦ ਉਸਨੇ ਵੇਚਣਾ ਨਹੀਂ ਹੈਗਾ। ਉਸ ਤੋਂ ਬਾਅਦ 'ਚ ਦੂਸਰੀ ਕੈਟਾਗਰੀ ਆਉਂਦੀ ਹੈ ਉਦਮੀ ਕਿਸਾਨ ਦੀ। ਉਦਮੀ ਕਿਸਾਨ ਮੰਨਿਆ ਜਾਂਦਾ ਹੈ ਕਿ ਉਹ ਕਿਸਾਨ ਜਿਹੜਾ ਪੰਦਰਾਂ ਲੱਖ ਦਾ ਖੇਤੀ ਪ੍ਰੋਸੈਸਿੰਗ ਤੋਂ ਜਾਂ ਖੇਤੀ ਦੇ ਸਹਾਇਕ ਧੰਦਿਆਂ ਤੋਂ ਪੰਦਰਾਂ ਲੱਖ ਦੀ ਰੈਵਨਿਊ ਕਰਦਾ ਆ ਸਾਲ ਦੇ ਵਿੱਚ ਅਤੇ ਉਹਦੀ ਇਨਕਮ ਟੈਕਸ ਰਿਟਰਨ ਫਿਲ ਕਰਦਾ ਆ ਅਤੇ ਉਹਦੀ ਇਨਕਮ ਟੈਕਸ ਰਿਟਰਨ ਇਹ ਸ਼ੋਅ ਕਰਦੀ ਆ ਕਿ ਹਾਂ ਉਹਨੇ ਪੰਦਰਾਂ ਲੱਖ ਦਾ ਰੈਵਨਿਊ ਕੀਤਾ ਆ। ਤੋ ਜਦ ਕਿ ਐਸਸੀ ਕੈਟਾਗਰੀ ਦੇ ਵਿੱਚ ਇਹ ਸਾਢੇ ਸੱਤ ਲੱਖ ਦੀ ਜਿਹੜੀ ਹੈਗੀ ਹੈ ਲਿਮਟ ਹੈ ਵੀ ਸਾਢੇ ਸੱਤ ਲੱਖ ਦਾ ਰੈਵਨਿਊ ਕੀਤਾ ਹੋਵੇ। ਉਹਦੇ ਲਈ ਸੰਦ ਸਾਰੇ ਸੇਮ ਹੀ ਨੇ, ਪਰ ਨਾਲ ਉਹਦੇ ਲਈ ਕੀ ਹੈਗਾ ਕਿ ਅੱਸੀ ਫੀਸਦ ਦੇ ਵਿੱਚ ਵਿੱਚ ਉਹ ਨਾਲ ਇੱਕ tractor ਸੱਠ ਐਚ ਪੀ ਤੋਂ ਉੱਤੇ ਵਾਲਾ ਲੈ ਸਕਦਾ ਆ, ਜਦ ਕਿ ਬਾਕੀ ਸੰਦ super seeder, happy seeder, mulcher, chopper ਉਹ ਸਾਰਿਆਂ ਚੋਂ ਕੋਈ ਕਿਹੜੇ ਵੀ ਸੰਦ ਲੈ ਸਕਦਾ। ਪਰ ਉਹਦੇ ਲਈ ਸ਼ਰਤ ਇਹ ਹੈ ਵੀ ਘੱਟੋ ਘੱਟ ਤੀਹ ਲੱਖ ਦਾ ਪੈਕੇਜ ਉਹਨਾਂ ਦਾ ਬਣਦਾ ਹੋਵੇ, ਜਿਹੜੇ ਉਹਨੇ ਸੰਦ ਖਰੀਦਣੇ ਨੇ ਉਹਨਾਂ ਦੀ ਘੱਟੋ ਘੱਟ ਕੀਮਤ ਤੀਹ ਲੱਖ ਬਣਦੀ ਹੋਵੇ। ਅਤੇ ਉਹ ਜਿਹੜੀ ਘੱਟ ਤੋਂ ਘੱਟ ਕੀਮਤ ਤੀਹ ਲੱਖ ਬਣਦੀ ਹੈ ਉਹ ਟਰੈਕਟਰਾਂ ਦੇ ਹਿਸਾਬ ਨਾਲ ਤੀਹ ਲੱਖ, ਮਤਲਬ ਕੰਪਨੀ ਦੇ ਹਿਸਾਬ ਨਾਲ ਤੀਹ ਲੱਖ ਨਾ ਬਣਦੀ ਹੋਵੇ, ਉਹ ਜਿਹੜੀ ਕੀਮਤ ਮਹਿਕਮੇ ਨੇ ਫਿਕਸ ਕੀਤੀ ਆ ਵੱਧ ਤੋਂ ਵੱਧ ਉਹਦੇ ਹਿਸਾਬ ਨਾਲ ਤੀਹ ਲੱਖ ਬਣੇ। ਜਿਵੇਂ ਹੁਣ ਗੱਲ ਕਰੀਏ ਕਿ ਸੱਠ ਐਚ ਪੀ ਤੋਂ ਵੱਡੇ tractor, ਕਈ ਵਾਰ ਕੋਈ ਵੀ tractor ਸੱਠ ਐਚ ਪੀ ਤੋਂ ਵੱਡਾ ਪੰਦਰਾਂ ਪੰਦਰਾਂ ਲੱਖ ਦੀ ਕੀਮਤ ਦਾ ਆ, ਪਰ ਮਹਿਕਮੇ ਵੱਲੋਂ ਜਿਹੜੀ ਵੱਧ ਤੋਂ ਵੱਧ ਕੀਮਤ ਮੰਨੀ ਗਈ ਹੈ ਉਹ ਬਾਰਾਂ ਲੱਖ ਮੰਨੀ ਗਈ ਹੈ। ਤੋ ਉਹ ਬਾਰਾਂ ਲੱਖ ਦੇ ਹਿਸਾਬ ਦੇ ਨਾਲ ਹੀ ਉਸ ਨੂੰ ਸਬਸਿਡੀ ਮਿਲਣੀ ਹੈ, ਨਾ ਕਿ ਤੀਹ ਪੰਦਰਾਂ ਲੱਖ ਦੇ tractor ਦੀ ਕੀਮਤ। ਉਹ ਜਿੰਨੇ ਉੱਤੇ ਪੈਣੇ ਆ ਤਾਂ ਉਹ ਕਿਸਾਨ ਦੇ ਆਪਦੇ ਪੈਣੇ ਨੇ। ਦੂਸਰੀ ਇਹਦੇ ਵਿੱਚ ਹੈਗਾ ਕਿ ਬੈਂਕ ਐਂਡ ਗਾਰੰਟੀ ਹੋਣੀ ਚਾਹੀਦੀ ਹੈ। ਬੈਂਕ ਐਂਡ ਗਾਰੰਟੀ ਤਦ ਹੀ ਹੋਣੀ ਜਦੋਂ ਉਹ ਲੋਨ ਕਰਵਾਏਗਾ। ਲੋਨ ਕੀ ਆ ਕਿ ਕਿਸਾਨ ਲੋਨ ਕਰਾਏਗਾ, ਉਹਦੀਆਂ ਕਿਸ਼ਤਾਂ ਭਰੇਗਾ ਅਤੇ ਸਾਰੀ ਮਸ਼ੀਨਰੀ ਦਾ, ਅਤੇ ਉਸ ਤੋਂ ਬਾਅਦ ਵਿੱਚ ਜਿਹੜੀ ਸਬਸਿਡੀ ਆ ਉਹ ਛੇ ਮਹੀਨੇ ਜਾਂ ਸਾਲ ਦੇ ਵਿੱਚ ਵਿੱਚ ਉਹਦੇ ਖਾਤੇ 'ਚ ਪੈ ਜਾਣੀ ਆ, ਅਤੇ ਬੈਂਕ ਨੇ ਉਸੇ ਬੈਂਕ ਨੇ ਉਹਦੇ ਇੱਕ ਖਾਤੇ ਦੇ ਵਿੱਚ ਉਹ ਸਬਸਿਡੀ ਦੀ ਐਫ ਡੀ ਬਣਾ ਦੇਣੀ ਆ ਪੰਜ ਸਾਲ ਦੀ, ਅਤੇ ਪੰਜ ਸਾਲ ਬਾਅਦ 'ਚ ਉਹ ਸਬਸਿਡੀ ਕਿਸਾਨ ਨੂੰ ਮਿਲ ਜਾਣੀ ਆ। ਹੁਣ ਇਹਦੇ ਵਿੱਚ ਦੋ ਤਰ੍ਹਾਂ ਦੇ ਕੇਸ ਨੇ, ਜਾਂ ਤਾਂ ਬੈਂਕ ਜ਼ੀਰੋ ਪਰਸੈਂਟ ਵਿਆਜ 'ਤੇ ਐਫ ਡੀ ਬਣਾ ਦਿੰਦਾ ਆ ਅਤੇ ਉੱਧਰ ਜਿਹੜਾ ਚੌਵੀ ਲੱਖ ਰੁਪਈਆ ਸਬਸਿਡੀ ਆਉਣਾ ਉਹ ਚੌਵੀ ਲੱਖ 'ਤੇ ਵੀ ਕਿਸਾਨ ਨੂੰ ਵਿਆਜ ਕੋਈ ਨਹੀਂ ਪੈਂਦਾ। ਜਾਂ ਕੀ ਹੁੰਦਾ ਕਿ ਉਹ ਚੌਵੀ ਲੱਖ 'ਤੇ ਵੀ ਬੈਂਕ ਵਿਆਜ ਲੈਂਦੀ ਰਹਿੰਦੀ ਹੈ ਅਤੇ ਉੱਧਰ ਜਿਹੜੀ ਸਬਸਿਡੀ ਵੀ ਚੌਵੀ ਲੱਖ ਰੁਪਈਆ ਆਇਆ ਆ ਉਹਦੇ 'ਤੇ ਕਿਸਾਨ ਨੂੰ ਵਿਆਜ ਦਿੰਦੀ ਰਹਿੰਦੀ ਆ। ਸੋ ਇਹ ਦੋਨੇ ਕੇਸ ਨੇ, ਬੈਂਕ ਆਪਣੀ ਜਿਵੇਂ ਉਹਨਾਂ ਨੂੰ ਲੋਟ ਲੱਗਦਾ ਕਰਦੀਆਂ ਨੇ। ਉਸ ਤੋਂ ਬਾਅਦ 'ਚ ਸੇਮ ਉਹੀ ਆ ਕਿ ਪੰਜ ਸਾਲ ਸੰਦ ਵੇਚ ਨਹੀਂ ਸਕਦੇ, ਅਤੇ ਉਸ ਤੋਂ ਜਿਹੜੀ ਗੱਲ ਹੈ ਕਿ ਪਿਛਲੇ ਤਿੰਨ ਸਾਲਾਂ 'ਚ ਸਕੀਮ ਤਹਿਤ ਕੋਈ ਸਬਸਿਡੀ ਉਹਨੇ ਸੇਮ ਸਕੀਮ 'ਚ ਸੀ ਆਰ ਐਮ 'ਚ ਨਾ ਲਈ ਹੋਵੇ। ਇਸ ਤੋਂ ਇਲਾਵਾ ਕਿਸਾਨ ਸੰਗਠਨ ਜਿਵੇਂ ਐਫ ਪੀ ਓ ਹੁੰਦੇ ਨੇ, ਪੰਚਾਇਤਾਂ ਹੁੰਦੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਨੇ, ਇਹ ਵੀ ਅੱਸੀ ਫੀਸਦ 'ਤੇ ਜਿਹੜੀਆਂ ਹੈਗੀਆਂ ਸਬਸਿਡੀ ਲਈ ਅਪਲਾਈ ਕਰ ਸਕਦੀਆਂ ਸਕੀਮ 'ਚ। ਸੋ ਇਹਦੇ ਵਿੱਚ ਵੀ ਇਹਨਾਂ ਲਈ ਵੀ ਸੇਮ ਹੀ ਜਿਹੜੀਆਂ ਸ਼ਰਤਾਂ ਨੇ, ਬੈਂਕ ਐਂਡ ਗਾਰੰਟੀ ਆ, ਲੋਨ ਕਰਵਾਉਣਾ ਜ਼ਰੂਰੀ ਹੈ, ਪੰਜ ਸਾਲ ਸੰਦ ਵੇਚ ਨਹੀਂ ਸਕਦੇ। ਹਾਂ, ਕ ਪਰ ਇਹਦੇ ਵਿੱਚ ਇੱਕ ਸ਼ਰਤ ਨਹੀਂ ਹੈਗੀ ਕਿ ਉਹਨਾਂ ਨੂੰ ਤੀਹ ਲੱਖ ਦਾ ਹੀ ਪੈਕੇਜ ਖਰੀਦਣਾ ਪੈਣਾ ਹੈ। ਸੋ ਇਹਦੇ ਵਿੱਚ ਕੀ ਆ ਕਿ ਕੋਆਪਰੇਟਿਵ ਸੁਸਾਇਟੀਆਂ ਨੇ ਜਿਹੜੀਆਂ ਉਹ ਤੀਹ ਲੱਖ ਤੋਂ ਘੱਟ ਦੇ ਸੰਦ ਵੀ ਖਰੀਦ ਸਕਦੀਆਂ ਨੇ। ਇਸ ਤਰ੍ਹਾਂ ਦੀ ਪਿਛਲੇ ਸਾਲਾਂ ਦੇ ਵਿੱਚ ਸਕੀਮ ਦੇ ਵਿੱਚ ਰਿਹਾ ਆ। ਅਤੇ ਉਹ ਦੂਸਰਾ ਕੀ ਆ ਕਿ ਉਹਨਾਂ ਨੂੰ ਘੱਟ ਵੀ ਸੰਦ ਖਰੀਦ ਸਕਦੀਆਂ ਨੇ ਪੰਜਾਹ ਤੀਹ ਲੱਖ ਤੋਂ ਦੇ, ਅਤੇ ਉਹ ਉਹਦੇ ਹਿਸਾਬ ਨਾਲ ਉਹਨਾਂ ਦੀ ਜਿਹੜੀ ਸਬਸਿਡੀ ਆ ਅੱਸੀ ਫੀਸਦ ਉਹਨਾਂ ਨੂੰ ਮਿਲ ਜਾਣੀ ਹੈ। ਉਹ ਵੀ tractor ਸੱਠ ਐਚ ਪੀ ਤੋਂ ਉੱਤੇ ਵਾਲਾ ਅਪਲਾਈ ਕਰ ਸਕਦੀਆਂ ਨੇ। ਸੋ ਇਹ ਤੇ ਤਿੰਨ ਮੇਨ ਕੈਟਾਗਰੀਜ਼ ਸੀਗੀਆਂ। ਹੁਣ ਅੱਗੇ ਆਪਾਂ ਥੋੜ੍ਹੇ ਜਿਹੇ ਇਹਨਾਂ 'ਚ ਸੰਦ ਦੇਖ ਲਈਏ। ਸੰਦ ਹੋਈ ਨੇ chopper, happy seeder, mulcher, lucky seed drill. Lucky seed drill zero drill ਹੀ ਹੁੰਦੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਇਹ ਸਪਰੇਅ ਕਰ ਦਿੰਦੀ ਆ ਬੈਕ 'ਤੇ ਹਰਬੀਸਾਈਡ ਦੀ, ਜਿਵੇਂ ਪੈਂਡੀਮੈਥਲੀਨ ਜਾਂ ਹੋਰ ਦੀ। ਰੀਪਰ, baler, ਰੈਕ, baler ਦੋਨੋਂ ਪ੍ਰਕਾਰ ਦਾ, ਰਾਊਂਡ ਬੇਲ, ਸਕੇਅਰ ਬੇਲ ਦੋਨੋਂ ਹੈਗੇ ਨੇ, ਪਰ ਜਿਹੜੇ ਉਹ ਵੱਡੇ ਵੱਡੇ baler ਨੇ ਉਹ ਨਹੀਂ ਇਹ 'ਚ ਹੈਗੇ। ਉਸ ਤੋਂ ਇਲਾਵਾ Mbplough. ਸੋ ਇਹ ਮੇਜਰ ਸੰਦ ਨੇ ਜਿਹੜੇ ਕੋਈ ਵੀ ਕਿਸਾਨ ਅਪਲਾਈ ਕਰ ਸਕਦਾ, ਪੰਜਾਹ ਪਰਸੈਂਟ 'ਚ ਵੀ, ਅੱਸੀ 'ਚ ਵੀ। ਸਿਰਫ ਉਦਮੀ ਕਿਸਾਨ ਵਾਲੀ ਕੈਟਾਗਰੀ ਅੱਸੀ ਫੀਸਦ ਵਾਲੀ 'ਚ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣਾ tractor ਨਾਲ ਐਡ ਹੋ ਜਾਂਦਾ ਆ।
ਉਸ ਤੋਂ ਅੱਗੇ ਇੱਕ ਹੋਰ ਕੈਟਾਗਰੀ ਇਸ ਸਕੀਮ ਦੇ ਵਿੱਚ ਹੈਗੀ, ਉਹ ਹੈਗੀ paddy stain paddy straw supply chain. Parali ਪ੍ਰਬੰਧਨ ਦੀ ਜਿਹੜਾ ਇੱਕ ਯੂਨਿਟ ਬਣਾਉਣਾ, ਜਿਹੜਾ ਅੱਗੇ ਫੈਕਟਰੀ ਨੂੰ ਸਪਲਾਈ ਦੇਣ ਦਾ ਢਾਂਚਾ ਤਿਆਰ ਕਰਨਾ ਆ। ਸੋ ਉਹਦੇ ਵਿੱਚ ਇਹਦੇ ਵਿੱਚ ਹੁਣ ਕੋਈ ਵੀ ਕਿਸਾਨ ਅਰਜ਼ੀ ਦੇ ਸਕਦਾ, ਐਫ ਪੀ ਓ ਵੀ ਦੇ ਸਕਦਾ, ਕੋਈ ਕਿਸਾਨ ਵੀ ਦੇ ਸਕਦਾ, ਕੋਈ ਕੋਆਪਰੇਟਿਵ ਸੁਸਾਇਟੀ, ਕੁਝ ਕੋਈ ਵੀ ਦੇ ਸਕਦਾ। ਸੋ ਇਹਦੇ ਵਿੱਚ ਕੋਈ ਖਰੀਦਦਾਰ ਕੰਪਨੀ ਜਿਹਨੇ ਪੈਡੀ ਸਟ੍ਰੋ ਖਰੀਦਣੀ ਆ, ਉਹ ਵੀ ਕੰਟਰੈਕਟ ਦੇ ਵਿੱਚ ਆ ਸਕਦੀ ਆ। ਹੁਣ ਇਹਦੇ ਵਿੱਚ ਕੀ ਹੈ, ਇਹਦੀ ਪਹਿਲੀ ਸ਼ਰਤ ਇਹ ਹੈ ਕਿ ਪੱਚੀ ਪਰਸੈਂਟ ਉਹ ਕੰਪਨੀ ਪੇ ਕਰੇ ਖਰਚਾ, ਪੈਂਹਠ ਪਰਸੈਂਟ ਗੌਰਮੈਂਟ ਦੇਵੇ ਅਤੇ ਬਾਕੀ ਦਾ ਜਿਹੜਾ ਹੈਗਾ ਆ ਦਸ ਪਰਸੈਂਟ ਹੈ ਉਹ ਕਿਸਾਨ ਪੇ ਕਰੇ। ਪਰ ਇਹਦੇ ਵਿੱਚ ਇਹ ਵੀ ਹੈ ਕਿ ਨਹੀਂ ਵੀ ਉਹ ਕੋਈ ਕੰਪਨੀ ਵਿੱਚ ਆ ਰਹੀ ਹੈਗੀ ਕੰਟਰੈਕਟ ਦੇ, ਇਕੱਲਾ ਕਿਸਾਨ ਵੀ ਪੈਂਤੀ ਪਰਸੈਂਟ ਪੇ ਕਰਕੇ ਜਿਹੜਾ ਹੈਗਾ ਉਹ ਆਪਣਾ ਲੈ ਸਕਦਾ। ਹੁਣ ਇਹਦੇ ਵਿੱਚ ਕੀ ਹੈ ਕਿ ਲੋਨ ਤਾਂ ਹੋਣਾ ਹੀ ਹੋਣਾ। ਉਸ ਤੋਂ ਬਾਅਦ ਦੇ ਵਿੱਚ ਅੱਗੇ ਆ ਗਈ ਗੱਲ ਕਿ ਇਹਦੇ ਵਿੱਚ ਹੁਣ ਸੰਦ ਕਿਹੜੇ ਹੋ ਸਕਦੇ ਆ। ਇਹਦੇ ਵਿੱਚ ਇਨਸੀਟੂ ਨਹੀਂ ਹੋ ਸਕਦੇ। ਇਨਸੀਟੂ ਮਤਲਬ ਕੀ ਆ ਕਿ ਜਿਨ੍ਹਾਂ ਨੇ ਪਰਾਲੀ ਵਿੱਚ ਦੱਬਣੀ ਆ, Superseeder, ਹੈਪੀ ਸੀਡਰ ਵਗੈਰਾ। ਇਹਦੇ ਵਿੱਚ ਸਿਰਫ baler, ਰੇਕਰ, ਇਸ ਤਰ੍ਹਾਂ ਦੇ ਸੰਦ ਜਿਨ੍ਹਾਂ ਨੇ ਪਰਾਲੀ ਨੂੰ ਇਕੱਠਾ ਕਰਨਾ, ਬੇਲ ਕਰਨਾ, ਸਟੋਰ ਕਰਨਾ ਅਤੇ ਅੱਗੇ ਸਪਲਾਈ ਦੇਣਾ ਆ। ਹੁਣ ਇਹਦੇ ਵਿੱਚ ਹੋ ਕੀ ਕੀ ਸਕਦਾ? ਵੱਧ ਤੋਂ ਵੱਧ ਤਿੰਨ tractor ਹੋ ਸਕਦੇ ਆ। tractor ਸੱਠ ਐਚ ਪੀ ਦਾ ਵੀ ਹੋ ਸਕਦਾ, ਪੰਜਾਹ ਐਚ ਪੀ ਦਾ ਵੀ ਹੋ ਸਕਦਾ ਆ ਅਤੇ ਨੱਬੇ ਐਚ ਪੀ ਤੱਕ ਦੇ ਹੋ ਸਕਦੇ ਆ। ਵੱਧ ਤੋਂ ਵੱਧ tractor ਦੀ ਕੀਮਤ ਸਤਾਰਾਂ ਲੱਖ 'ਚ ਮੰਨੀ ਜਾਣੀ ਆ। ਉਸ ਤੋਂ ਬਾਅਦ 'ਚ baler ਜੇ ਪੰਜਾਹ ਐਚ ਪੀ ਦਾ ਤਾਂ ਉਹ ਸਾਢੇ ਅੱਠ ਲੱਖ ਮੰਨੀ ਜਾਣੀ ਆ, ਜੇ ਨੱਬੇ ਐਚ ਪੀ ਦਾ ਸਤਾਰਾਂ ਲੱਖ ਮੰਨੀ ਜਾਣੀ ਆ। ਤਾਂ ਉਹਦੇ ਹਿਸਾਬ ਨਾਲ ਹੀ ਸਬਸਿਡੀ ਪੈਂਹਠ ਪਰਸੈਂਟ ਬਣ ਕੇ ਮਿਲਣੀ ਆ। baler ਇੱਕ ਹੋ ਸਕਦਾ, ਸਕੇਅਰ baler ਛੋਟਾ ਵੀ ਹੋ ਸਕਦਾ ਅਤੇ ਵੱਧ ਤੋਂ ਵੱਧ ਛੱਤੀ, ਸਾਢੇ ਛੱਤੀ ਲੱਖ ਤੱਕ ਦਾ ਜਿਹੜਾ baler ਹੈ, ਰਾਊਂਡ baler ਹੈ, ਉਹ ਹੋ ਸਕਦਾ। ਕੋਈ ਚਾਲੀ ਵਾਲਾ ਵੀ ਲੈ ਕੇ ਕਰ ਸਕਦਾ ਆ, ਪਰ ਨਿਰਭਰ ਆ ਕਿ ਉਹ ਸਕੀਮ ਦੇ ਵਿੱਚ ਲਿਸਟਡ ਹੈਗਾ ਕਿ ਨਹੀਂ ਹੈਗਾ, ਕੰਪਨੀ ਨੇ ਆਪ ਕਰਵਾਇਆ ਕਿ ਨਹੀਂ ਕਰਾਇਆ, ਉਹ ਡੀਲਰ ਆਪਣੇ ਤੌਰ 'ਤੇ ਕਰਵਾਉਂਦੇ ਨੇ। ਉਸ ਤੋਂ ਬਾਅਦ ਦੇ ਵਿੱਚ ਕੀ ਹੈਗਾ, ਰੈਕ ਇੱਕ ਹੋ ਸਕਦਾ, ਕਟਰ ਹੋ ਸਕਦੇ ਆ, ਟੈਡਰ ਮਸ਼ੀਨ ਹੁੰਦੀ ਆ ਜਿਹੜੀ ਪਰਾਲੀ ਨੂੰ ਖੋਲ੍ਹ ਕੇ ਸੁਕਾਉਂਦੀ ਆ, ਬਹੁਤੇ ਇਹ ਨਹੀਂ ਕਰਦੇ। ਟਰਾਲੇ ਵੱਧ ਤੋਂ ਵੱਧ ਤਿੰਨ ਹੋ ਸਕਦੇ ਆ ਪਰਾਲੀ ਢੋਣ ਵਾਲੇ। ਲੋਡਰ ਹੋ ਸਕਦਾ, ਕੋਈ ਟੈਲੀ ਹੈਂਡਲਰ ਮਸ਼ੀਨ ਹੋ ਸਕਦੀ ਹੈ ਲੋਡਰ ਦੀ ਜਗ੍ਹਾ 'ਤੇ, ਜਾਂ ਹੋਰ ਸਟੋਰੇਜ ਦੇ ਲਈ ਜ਼ਰੂਰੀ ਜਿਵੇਂ ਫਾਇਰ ਐਕਸਟਿੰਗੁਇਸ਼ਰ ਹੋ ਗਏ, ਪਾਣੀ ਵਾਲਾ ਟੈਂਕੀ ਹੋ ਗਈ, ਸੋ ਇਹ ਚੀਜ਼ਾਂ ਹੋ ਸਕਦੀਆਂ ਨੇ। ਇਹਦੇ ਵਿੱਚ ਜਿਹੜੀ ਲਿਮਟ ਹੈ ਉਹ ਵੱਧ ਤੋਂ ਵੱਧ ਡੇਢ ਕਰੋੜ ਤੱਕ ਦੀ ਮਸ਼ੀਨਰੀ ਖਰੀਦ ਹੋ ਸਕਦੀ ਆ ਅਤੇ ਉਹਦੇ ਹਿਸਾਬ ਨਾਲ ਹੀ ਉਹਨੂੰ ਜਿਹੜੀ ਸਬਸਿਡੀ ਮਿਲਣੀ ਹੈ। ਘੱਟ ਵੀ ਹੋ ਸਕਦੀ ਆ, ਪਰ ਵੱਧ ਤੋਂ ਵੱਧ ਡੇਢ ਕਰੋੜ ਹੋ ਸਕਦੀ ਹੈ। ਸੋ ਇਹ ਜਿਹੜੀ ਹੈਗੀ ਆ ਪੈਡੀ ਸਟ੍ਰੋ ਸਪਲਾਈ ਚੇਨ ਪਿਛਲੇ ਸਾਲ ਵੀ ਆਈ ਸੀਗੀ ਅਤੇ ਇਸ ਸਾਲ ਵੀ ਇਹ ਇਹ ਸੀਗੀ ਇਹ ਸਕੀਮ ਜਦੋਂ ਨਿਕਲੀ ਹੈ। ਸੋ ਇਸ ਤਰ੍ਹਾਂ ਦੀ, ਸੋ ਇਹ ਤਾਂ ਤਿੰਨ ਚਾਰ ਤਰ੍ਹਾਂ ਦੀ ਕੈਟਾਗਰੀਜ਼ ਹੁਣ ਹੋ ਗਈਆਂ ਨੇ। ਹੁਣ ਅੱਗੇ ਆਪਾਂ ਗੱਲ ਕਰਾਂਗੇ ਕਿ ਐਪਲੀਕੇਸ਼ਨ ਕਿਵੇਂ ਦੇਣੀ ਹੈ। ਬਹੁਤੇ ਕਿਸਾਨ ਕੀ ਕਰਦੇ ਆ ਕਿ ਕੋਈ ਵੀ ਸੰਦ ਲੈਣਾ ਹੁੰਦਾ ਤਾਂ ਉਹ ਡੀਲਰ ਨੂੰ ਕਹਿੰਦੇ ਆ ਸਾਡੀ ਸਭ ਅਪਲਾਈ ਕਰ ਦੇ। ਅਪਲਾਈ ਕਰਨ ਦਾ ਪੰਜਾਬ 'ਚ ਤੇ ਬੜਾ ਸਿੰਪਲ ਜਿਹਾ ਤਰੀਕਾ ਆ। ਉਹਦੇ ਵਿੱਚ ਕੀ ਹੈ ਕਿ ਗੌਰਮੈਂਟ ਦਾ ਇੱਕ ਪੋਰਟਲ ਹੈ agri machinery P B dot com. ਆਪਾਂ ਔਨਲਾਈਨ ਅਪਲਾਈ ਕਰਨਾ, ਕਿਤੇ ਦਫ਼ਤਰ ਨਹੀਂ ਜਾਣਾ, ਕੁਛ ਨਹੀਂ ਕਰਨਾ, ਸਿੱਧਾ website agri machinery P B dot com 'ਤੇ ਜਾਣਾ। ਅੱਗੇ ਆਪਾਂ ਨੂੰ ਇਸ ਤਰ੍ਹਾਂ ਦਾ ਇੱਕ ਪੋਰਟਲ ਖੁੱਲ੍ਹ ਜਾਂਦਾ, ਜਿਹਤੇ ਆਪਾਂ ਲੌਗਇਨ ਫੋਰ ਐਗਰੀ ਮਸ਼ੀਨਰੀ ਕਰਨਾ। ਐਗਰੀ ਮਸ਼ੀਨਰੀ 'ਤੇ ਲੌਗਇਨ ਕਰਕੇ ਉਸ ਤੋਂ ਅੱਗੇ ਆਪਾਂ ਨੂੰ ਇੱਕ ਨਵੀਂ ਵਿੰਡੋ ਆ ਜਾਂਦੀ ਹੈ, ਜਿਹਦੇ ਵਿੱਚ ਆਪਾਂ ਸਾਈਨ ਅਪ ਕਰਦੇ ਹਾਂ ਆਪਣਾ ਅਕਾਊਂਟ ਆਪਣਾ। ਮੋਸਟਲੀ ਇਹ ਆਪਣਾ ਮੋਬਾਈਲ ਨੰਬਰ ਹੀ ਆਪਣਾ ਯੂਜ਼ਰ ਨੇਮ ਹੁੰਦਾ ਹੈ ਅਤੇ ਉਹਦਾ ਪਾਸਵਰਡ ਆਪਾਂ ਫਿਲ ਕਰਕੇ, ਅੱਗੇ ਕੈਪਚਾ ਆਪਾਂ ਨੇ ਫਿਲ ਕਰਕੇ ਆਪਾਂ ਨੇ ਇਸ ਨੂੰ ਕੀ ਕਰਨਾ, ਆਪਣੇ ਖਾਤੇ ਦੇ ਵਿੱਚ ਚਲੇ ਜਾਣਾ। ਉਹ ਹੁਣ ਖਾਤੇ ਦੇ ਵਿੱਚ ਜਾ ਕੇ ਆਪਾਂ ਨੇ ਅਪਲਾਈ ਕਰ ਦੇਣਾ ਅਤੇ login with O T P ਵੀ ਹੋ ਸਕਦਾ ਆ ਅਤੇ ਅਪਲਾਈ ਆਪਾਂ ਸਿੱਧਾ ਖਾਤੇ ਦੇ ਵਿੱਚ ਜਾ ਕੇ ਕਰ ਸਕਦੇ ਹਾਂ। ਜਿਨ੍ਹਾਂ ਨੇ ਕਦੇ ਵੀ ਇਸ 'ਚ ਅਪਲਾਈ ਨਹੀਂ ਕੀਤਾ, ਹੂੰ ਉਹਨਾਂ ਦਾ ਖਾਤਾ ਨਹੀਂ ਬਣਿਆ ਹੁੰਦਾ, ਉਹਨਾਂ ਲਈ ਬੜਾ ਸਿੰਪਲ ਜਿਹਾ ਪ੍ਰੋਸੀਜਰ ਹੈ ਕਿ ਜਦੋਂ ਸਕੀਮ ਲਈ ਪੋਰਟਲ ਖੁੱਲ੍ਹਦਾ ਆ ਤਾਂ ਉਸ ਪੋਰਟਲ 'ਤੇ ਜਾ ਕੇ ਆਪਾਂ ਨੇ ਪਹਿਲਾਂ ਆਪਣਾ ਖਾਤਾ ਬਣਾਉਣਾ ਆ। ਖਾਤਾ ਬਣਾਉਣ ਦੇ ਲਈ ਕੀ ਕਰਨਾ ਪੈਂਦਾ? ਤਾਂ ਉੱਥੇ ਅਕਾਊਂਟ ਕ੍ਰੀਏਸ਼ਨ ਦੇ ਲਈ ਆਪਾਂ ਸਭ ਤੋਂ ਪਹਿਲਾਂ ਜਾ ਕਲਿੱਕ ਕਰਨਾ ਆ ਅਤੇ ਅੱਗੇ ਜਾ ਕੇ ਆਪਣਾ ਆਧਾਰ ਕਾਰਡ ਦਾ ਨੰਬਰ ਭਰਨਾ ਆ ਅਤੇ ਉਹ ਆਪਾਂ ਨੂੰ ਓ ਟੀ ਪੀ ਆਊਗਾ। ਓ ਟੀ ਪੀ ਆਪਾਂ ਫਿਲ ਕਰਾਂਗੇ ਤਾਂ ਆਪਣਾ ਅਕਾਊਂਟ ਬਣ ਜਾਊਗਾ, ਬਸ ਇੰਨਾ ਕੰਮ ਹੈ। ਅਤੇ ਪਰ ਉਹ ਆਧਾਰ ਕਾਰਡ ਸਿਰਫ ਉਸੇ ਬੰਦੇ ਦਾ ਲੱਗਣਾ ਆ, ਨੰਬਰ ਉਸੇ ਦਾ ਆਟੋਮੈਟਿਕਲੀ ਫਿਲ ਹੋਣਾ ਆ ਪੋਰਟਲ 'ਤੇ, ਜਿਹਨੇ ਕਦੇ ਇਸ ਪਿਛਲੇ ਸਾਲ ਦੇ ਵਿੱਚ ਝੋਨੇ ਦਾ ਜੇ ਫਾਰਮ ਕਟਾਇਆ ਹੋਵੇ ਅਤੇ ਉਹ ਉਹਦਾ ਜਿਹੜਾ ਆਧਾਰ ਕਾਰਡ ਆ ਉਹ ਲਿੰਕ ਹੋਵੇ ਇਹ ਆਪਣੇ ਜੇ ਫਾਰਮ ਦੇ ਨਾਲ। ਸੋ ਉਹਨਾਂ ਦਾ ਆਟੋਮੈਟਿਕਲੀ ਜਿਹੜੀ ਡਿਟੇਲ ਹੈ ਉਹ ਵਿੱਚ ਪਈ ਹੁੰਦੀ ਆ, ਜਿਹੜੇ ਖਾਤੇ 'ਚ ਉਹਨਾਂ ਦੇ ਪੈਸੇ ਆਉਂਦੇ ਆ, ਬੈਂਕ ਡਿਟੇਲਸ ਹੁੰਦੀਆਂ ਨੇ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਅਪਲਾਈ ਕਰਤੇ ਸੰਦ, ਜੋ ਵੀ ਆਪਣੀ ਕੈਟਾਗਰੀ ਹੈਗੀ ਆ ਉਹਦੇ ਵਿੱਚ ਅਪਲਾਈ ਕਰਨ ਤੋਂ ਬਾਅਦ 'ਚ ਆਪਾਂ ਨੂੰ ਇੱਕ ਪੰਜ ਹਜ਼ਾਰ ਰੁਪਏ ਦਾ ਟੋਕਨ ਪੇ ਕਰਨਾ ਪੈਂਦਾ। ਉਹ ਟੋਕਨ ਦੀ ਅਮਾਊਂਟ ਜਿਹੜੀ ਹੈਗੀ ਆ ਉਹ ਆਪਾਂ ਨੂੰ ਪੰਜ ਹਜ਼ਾਰ ਰੁਪਏ ਪੈਣੀ ਪੈਣੀ ਆ। ਆਪਣੀ ਸਬਸਿਡੀ ਡਰਾਅ ਦੇ ਵਿੱਚ ਨਿਕਲੇ ਚਾਹੇ ਨਾ ਨਿਕਲੇ, ਦੋਨਾਂ ਕੇਸਾਂ ਦੇ ਵਿੱਚ ਜਿਹੜਾ ਪੈਸਾ ਆ ਉਹ ਸਾਲ ਦੇ ਵਿੱਚ ਵਿੱਚ ਆਪਣੇ ਇਸ ਖਾਤੇ ਦੇ ਵਿੱਚ ਵਾਪਸ ਆ ਜਾਂਦਾ ਆ। ਤਕਰੀਬਨ ਪਿਛਲੇ ਤਜਰਬੇ ਤਾਂ ਸਾਡੇ ਇਹੀ ਕਹਿੰਦੇ ਨੇ ਵੀ ਸਾਲ ਦੇ ਵਿੱਚ ਵਿੱਚ ਉਹ ਵਾਪਸ ਪੈਸਾ ਆ ਜਾਂਦਾ ਆ। ਅਤੇ ਕਈ ਬੰਦੇ ਕਹਿੰਦੇ ਨੇ ਕਿ ਅਸੀਂ ਪੈਸਾ ਭਰਿਆ ਸੀ, ਆਇਆ ਨਹੀਂ। ਉਹ ਭਰਿਆ ਕਈ ਵਾਰ ਆਪਾਂ ਭਰਦੇ ਏ ਟੀ ਐਮ ਕਿਸੇ ਹੋਰ ਖਾਤੇ 'ਚੋਂ ਆ, ਯੂ ਪੀ ਆਈ ਵੀ ਕਰ ਸਕਦੇ ਹਾਂ, ਪਰ ਉਹਨੇ ਆਉਣਾ ਸਿਰਫ ਉਸ ਖਾਤੇ 'ਚ ਆ ਜਿਹੜਾ ਖਾਤਾ ਆਪਣਾ ਜੇ ਫਾਰਮ, ਜਿਹੜੇ ਖਾਤੇ 'ਚ ਆਪਣੇ ਜੇ ਫਾਰਮ ਦੀ ਪੇਮੈਂਟ ਆਉਂਦੀ ਹੈ ਅਤੇ ਅਨਾਜ ਖਰੀਦ ਪੋਰਟਲ 'ਤੇ ਆਪਣਾ ਖਾਤਾ ਪਹਿਲਾਂ ਹੀ ਲਿੰਕ ਹੈ, ਉਹਦੇ ਵਿੱਚ ਹੀ ਵਾਪਸ ਆਉਂਦਾ ਆ। ਸਬਸਿਡੀ ਵੀ ਉਸੇ ਖਾਤੇ 'ਚ ਹੀ ਵਾਪਸ ਆਉਣੀ ਆ। ਸੋ ਇਸ ਲਈ ਉਹਦਾ ਕੋਈ ਡਰਨ ਦੀ ਲੋੜ ਨਹੀਂ, ਉਹ ਪੰਜ ਹਜ਼ਾਰ ਰੁਪਈਆ ਵਾਪਸ ਆਉਣਾ ਹੁੰਦਾ ਤਾਂ ਉਹ ਹਰ ਸਾਲ ਆਈ ਜਾਂਦਾ, ਉਹ ਕਿਤੇ ਨਹੀਂ ਜਾਂਦਾ। ਸੋ ਇਸ ਤਰੀਕੇ ਆਪਾਂ ਅਪਲਾਈ ਕਰ ਸਕਦੇ ਹਾਂ। ਇਹਦੇ ਬਾਰੇ ਜੇਕਰ ਹੋਰ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ YouTube platform 'ਤੇ ਤੁਸੀਂ ਇਸ ਵੀਡੀਓ ਤਹਿਤ ਕਲਿੱਕ ਕਰ ਸਕਦੇ ਹੋ। ਅਤੇ ਇਹ ਜਿਹੜੀ ਜਾਣਕਾਰੀ ਆ ਇਹ ਸਾਡੇ ਆਪਣੇ ਨਿੱਜੀ ਤਜਰਬਿਆਂ ਦੇ ਆਧਾਰ ਹੈ। ਖੇਤੀਬਾੜੀ ਮਹਿਕਮਾ ਹਰ ਸਾਲ ਸਕੀਮ ਦੇ ਵਿੱਚ ਕੁਛ ਨਾ ਕੁਛ ਤਬਦੀਲੀਆਂ ਕਰਦਾ ਰਹਿੰਦਾ ਹੈ। ਸੋ ਅੱਗੇ ਜੇਕਰ ਕੋਈ ਸਕੀਮ ਦੇ ਵਿੱਚ ਤਬਦੀਲੀ ਸਾਨੂੰ ਪਤਾ ਲੱਗੇਗੀ ਤਾਂ ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਉਸ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਸੀ ਸੀ ਆਰ ਐਮ ਬਾਰੇ। ਇਹਦੇ ਬਾਰੇ ਅਗਰ ਕੁਝ ਹੋਰ ਸਵਾਲ ਨੇ ਤਾਂ ਤੁਸੀਂ ਟਿੱਪਣੀ ਦੇ ਵਿੱਚ ਸਾਡੇ ਤੋਂ ਪੁੱਛ ਸਕਦੇ ਹੋ, ਤਾਂ ਉੱਤੇ ਆਪਾਂ ਅੱਗੇ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਧੰਨਵਾਦ।